ਕੀ ਨਾਮ ਹੈ ਵੀਰ ਤੁਹਾਡਾ?
ਨਾਮ ਬੇਟਾ ਮੇਰਾ ਬਲਜੀਤ ਕੌਰ,
ਕਿਹੜਾ ਪਿੰਡ ਹੈਗਾ?
ਮੇਰਾ ਚੂਲੜ ਪਿੰਡ ਹੈ, ਘਰ ਵਾਲਾ ਮੇਰਾ ਗੁਰਤੇਜ ਸਿੰਘ ਹੈ। ਤੇ ਪੁੱਤ ਮੇਰਾ ਨਾਲ ਮਕਾਨ ਹੈ। ਸਾਨੂੰ ਦਫਾ ਲਾਇਆ ਗਿਆ, ਚੱਕ ਕੇ ਮੇਰਾ ਮੁੰਡਾ ਗੱਡੀ 'ਚ ਗਿਆ ਤਾਂ ਸਾਨੂੰ ਕੋਈ ਨਫ਼ਰਤ ਨਹੀਂ ਤੀ ਇਹਨਾਂ ਤੇ, ਸਾਡੇ ਗੁਆਂਢੀ ਤੇ ਆਪਦੇ ਘਰ ਰਹਿੰਦੇ ਤੇ, ਠੀਕ ਹੈ।
ਗੁਰਚਰਨ ਸਿੰਘ ਵੱਲੋਂ ਜੀ।
ਗੁਰ ਗੁਰਚਰਨ ਸਿੰਘ ਵੱਲੋਂ ਤੇ ਉਹ ਬੁੜੀ ਜਿਹੜੀ ਉਹਦੀ ਬੁੜੀ ਹੈ ਘਰ ਵਾਲੀ, ਤੀਹ ਸਾਲਾਂ ਤੋਂ ਪੁੱਤ ਇਹ ਤੀਵੀਂ ਲੈ ਕੇ ਲਿਕੜਿਆ ਤੇ ਸਾਨੂੰ ਕੋਈ ਇਹਦੇ ਨਾਲ ਆਉਣਾ ਜਾਣਾ ਸਾਡਾ ਕੋਈ ਵਰਤੇਵਾ ਨਹੀਂ ਸੀਗਾ, ਠੀਕ ਹੈ। ਹੁਣ ਇਹਨੂੰ ਸਾਰੇ ਲਾਮਾਂ ਦੇ ਪਿੰਡ ਤੇ ਸਰਪੰਚ ਜਿੰਨੇ ਵੀ ਹੈਗੇ ਨੇ ਸਾਡੇ ਗੁਆਂਢ ਦੇ, ਤੇ ਇਹ ਮੁੰਡਾ ਜਿਹੜਾ ਬਿੱਲਾ ਕਹਿੰਦੇ, ਜਿਹੜਾ ਇਹਨੂੰ ਗੁੰਡਾ ਕਹਿੰਦੇ ਨੇ, ਇਹ ਬਹੁਤ ਵਧੀਆ ਮੁੰਡਾ ਹੈ। ਲੋਕਾਂ ਦੇ ਇਹ ਘਰ ਵਸਾਉਂਦਾ, ਗਰੀਬ ਕੁੜੀਆਂ ਦੇ ਵਿਚਾਰੀਆਂ ਦੇ ਵਿਆਹ ਕਰਦਾ, ਪੰਦਰਾਂ ਪੰਦਰਾਂ ਕੁੜੀਆਂ ਦੇ, ਬਹੁਤ ਜ਼ਿਆਦੇ ਵਧੀਆ ਘਰ ਦਾ ਮੁੰਡਾ ਇਹ, ਜਿਹੜੇ ਨੂੰ ਗੁੰਡਾ ਕਹਿੰਦੇ ਨੇ, ਠੀਕ ਹੈ। ਇਹ ਮੁੰਡਾ ਹੈ ਜਾਂ ਨਾ ਤੂੰ ਸੋਚ ਵੀ ਨਹੀਂ ਸਕਦਾ।
ਉਹ ਕਹਿੰਦੇ ਵੀ ਅਸੀਂ ਸੜਕਾਂ 'ਤੇ ਫਿਰਦੇ ਹਾਂ, ਸਾਨੂੰ ਰੋਟੀ ਨਹੀਂ ਮਿਲਦੀ, ਰਿਸ਼ਤੇਦਾਰਾਂ ਦੇ ਖਾਂਦੇ ਹਾਂ।
ਨਾ ਨਾ ਨਾ, ਸਾ ਸਾਰਾ ਬੇਟਾ ਪਠੰਗ ਹੈ। ਉਹ ਪਿਆ ਇਸ ਟਾਈਮ ਦਰਵਾਜ਼ਾ ਖੁੱਲਾ, ਕਿਸੇ ਨੇ ਉਹਦਾ ਨਾ ਐ ਤਖਤਾ ਪਰਾਂ ਨਹੀਂ ਕਰਿਆ। ਇਹ ਕੁੜੀ ਨੂੰ ਸਰਪੰਚਾਂ ਦਾ ਆਹ ਕਮਰਾ ਦਿੱਤਾ ਹੋਇਆ ਤੀ, ਪੋਤੀ ਆਈ ਤੀ, ਪੰਜ ਮਹੀਨੇ ਵਿਚਾਰੀ ਅੰਦਰ ਰਹੀ ਇਸ ਦੇ ਕਮਰੇ ਦੇ, ਉਹ ਵੀ ਕੱਢੀ ਗਈ ਧੱਕੇ ਮਾਰ ਕੇ, ਨੂੰਹ ਵੀ ਕੱਢੀ ਗਈ। ਫਿਰ ਸਾਡੇ ਪਿੰਡ ਪੈ ਗਏ ਗੁਆਂਢ ਦੇ, ਠੀਕ ਹੈ। ਜਦੋਂ ਪਿੰਡ ਪੈ ਗਏ ਤੇ ਫਿਰ ਉਹ ਮੁੰਡਾ ਜਿਹੜਾ ਕੁੜੀਆਂ ਦੇ ਵਿਆਹ ਕਰਦਾ, ਉਹਦੇ ਲਈ ਵੀ ਸਾਡੇ ਸਰਪੰਚ ਤੇ ਸਾਰਾ ਪਿੰਡ ਗੁਆਂਢ ਸਾਡਾ ਵੀ ਤੂੰ ਸਾਡੀ ਕੁੜੀ ਦਾ ਇਹਦਾ ਵੀ ਆਪਾਂ ਨੇ ਵਸੇਬਾ ਕਰਨਾ, ਵੀ ਤੂੰ ਵੀ ਸਾਨੂੰ ਸਾਥ ਦੇ। ਆਹ ਚੀਜ਼ ਕਰੀ ਆ। ਜਿਵੇਂ ਉਹ ਕਹਿੰਦਾ ਗੁੰਡੇ ਨੇ, ਗੁੰਡਾ ਨਹੀਂ ਉਹ ਹੈਗਾ, ਬਹੁਤ ਘਰ ਦਾ ਖਾਨਦਾਨ ਘਰ ਦਾ ਮੁੰਡਾ ਉਹ। ਇਹ ਆਪ ਗੁੰਡਾ ਹੈ, ਇਹਦੇ ਘਰ ਵਾਲੀ ਗੁੰਡੀ ਹੈ, ਠੀਕ ਹੈ। ਮੁੰਡੇ 'ਚ ਤਾਂ ਉਹ 'ਚ ਇੰਨਾ ਵੀ ਫਰਕ ਨਹੀਂ। ਸਭ ਕੁੜੀਆਂ ਦੇ ਘਰ ਵਸਾਉਂਦਾ ਵਿਚਾਰਾ, ਆਪ ਵਿਆਹ ਕਰਦਾ। ਐਦੂ ਵਧੀਆ ਕਿਹੜਾ ਹੋ ਜਾਊਗਾ? ਇਹ ਆਪਦੀ ਨੂੰ ਵੀ ਨਹੀਂ ਰੱਖਦਾ, ਸੋਚ ਤੂੰ, ਆਪ ਵੀ ਨਹੀਂ ਰੱਖਦਾ ਇਹ ਆਪਦੀ ਨੂੰਹ ਨੂੰ, ਸਹੇੜੀ ਹੋਈ ਨੂੰ। ਆਉਣ ਜਾਣ ਤੀ ਕੁੜੀ ਦਾ ਵਿਚਾਰੀ ਦਾ ਸੋਲਾਂ ਸਤਾਰਾਂ ਸਾਲਾਂ ਦਾ, ਆਹ ਕਮਰਾ ਬਾਹਰ ਬੰਦ ਕਰ ਲਿਆ ਜਿੰਦੇ ਲਾ ਤੇ, ਇਹ ਇਹ ਤੇ ਕਰਾਤਾ ਪਰਚਾ। ਸਰਪੰਚ ਮੈਂਬਰ ਇਹਦੇ ਨਾਲ ਵਾਗੇ ਵੀ ਮੈਨੂੰ ਸੱਦਿਆ, ਉੱਥੇ ਇਹਨੂੰ ਪਰਚਾ ਕਰਾਤਾ, ਚੱਕ ਕੇ ਜਿੰਦੇ ਠੋਕ ਤੇ।
ਉਹ ਕਹਿੰਦੇ ਜੀ ਸਾਡੇ 'ਤੇ ਵਾਰ-ਵਾਰ ਜਿਹੜੇ ਪਰਚੇ ਕਰਾਏ ਗਏ ਸਾਡੀ ਨੂੰਹ ਦੇ ਵੱਲੋਂ, ਤੰਗ ਪਰੇਸ਼ਾਨ ਸਾਨੂੰ ਕੀਤਾ ਗਿਆ।
ਨਾ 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 ਬੇਟਾ, ਇਹ ਤਾਂ ਗਰੀਬ ਕੁੜੀ ਹੈ ਜਮੀ, ਸੱਤ ਭੈਣਾਂ ਨੇ, ਭਾਈ ਨਹੀਂ ਹੈਗਾ। ਇਹਨਾਂ ਨੇ ਇਹ 'ਚ ਦਮ ਦੇਖ ਲਿਆ। ਪਤਾ ਕੀ ਹੋਇਆ ਵੀ ਉੱਥੇ ਵਾਲਾ ਹਿੱਸਾ ਲਿਆ ਕੇ ਦੇ, ਸ਼ੁਰੂ ਤੋਂ ਕੁੱਟਮਾਰ ਵੀ ਮੁੰਡੇ ਤੋਂ ਕਰਵਾਉਂਦੀ ਤੀ ਇਹ, ਇਹਦੇ ਘਰ ਵਾਲੀ, ਸਮਝ, ਸ਼ਰਾਬ ਪੀਂਦਾ ਤੀ।
ਗੁਰਚਰਨ ਸਿੰਘ ਇਹਨਾਂ ਦੀ ਸੱਸ ਜੀ।
ਹਾਂਜੀ ਹਾਂ, ਇਹਦੀ ਸੱਸ ਤੇ ਸਹੁਰਾ ਲਾ ਲੈ, ਇਹਨੂੰ ਕੁੱਟਮਾਰ ਕਰਵਾਉਂਦੇ ਤੇ ਫਿਰ ਇਹਨੂੰ ਕੁੱਟਦੇ ਮਾਰਦੇ ਤੇ ਵਿਚਾਰਾ ਇਹਦਾ ਬਾਪ ਲੈ ਜਾਂਦਾ ਤੀ, ਫੇਰ ਛੱਡ ਜਾਂਦੇ ਤੇ ਫੇਰ ਲੈ ਜਾਂਦਾ ਤੀ। ਇਹਦੇ ਨਾਲ ਤਾਂ ਸੋਲਾਂ ਸਾਲ ਸਤਾਰਾਂ ਸਾਲ ਇਹ ਬੀਤੀਆਂ ਨੇ। ਹੁਣ ਸਾਰੇ ਪਿੰਡ ਸਰਪੰਚ ਇਕੱਠੇ ਹੋ ਕੇ ਵੀ ਕਹਿੰਦੇ ਕੁੜੀ ਨੂੰ ਆਪਾਂ ਇੱਕ ਕਮਰਾ ਦਵਾ ਦਿੰਨੇ ਆ, ਵੀ ਇਹ ਵਿਚਾਰੀ ਕਿੱਥੇ ਲੈ ਕੇ ਜਾਵੇ। ਦੋ ਬੱਚੀਆਂ ਨੇ ਇਸ ਦੇ, ਇੱਕ ਤਿੰਨ ਸਾਲ ਦੀ ਤੇ ਇੱਕ ਦੋ ਸਾਲ ਦੀ, ਤੇ ਇਹਨੇ ਆਪਦੇ ਪੇਕਿਆਂ ਘਰ ਰਹਿ ਕੇ ਉਹ ਪਾਲ ਲੀਆਂ। ਪਾਲ ਕੇ ਸਮਾਰ ਕੇ ਇੱਕ ਉਹਨਾਂ ਨੇ ਜਦੋਂ ਵੱਡੀ ਹੋ ਗਈ, ਨਾਨੇ ਨੇ ਵਿਚਾਰੇ ਨੇ ਕਿਵੇਂ ਵੀ ਇਹ ਕੁੜੀ ਨੇ ਹਾਲਤਾਂ ਨਾਲ ਵਿਆਹੀ, ਇੱਕ ਵਿਆਹ ਕੇ ਉਹ ਦੂਜੀ ਕੁੜੀ ਕਹਿੰਦੀ ਮੈਂ ਆਪਦੇ ਪਿੰਡ ਜਾਣਾ ਜਿੱਥੋਂ ਸਾਰਾ ਕੰਮ ਚੱਲੇ, ਠੀਕ ਹੈ। ਉਹ ਕੁੜੀ ਇੱਥੇ ਲੈ ਕੇ ਆ ਗਈ। ਹੁਣ ਇਹਨਾਂ ਨੂੰ ਰਹਿਣ ਨਹੀਂ ਇਹ ਦਿੰਦੇ, ਕਹਿੰਦੇ ਇੱਕ ਤੋਂ ਲੱਖ ਤੱਕ ਇਹਦੇ ਘਰ ਵਾਲੀ, ਮੈਂ ਕਹਿੰਦੀ ਇੱਥੇ ਰਹਿਣ ਨਹੀਂ ਦੇਣੀ। ਉਹ ਕਹਿੰਦੀ ਇਹ ਤਾਂ ਘਰ ਤਾਂ ਮੇਰਾ, ਕਹਿੰਦੀ ਜ਼ਮੀਨ ਮੇਰੇ ਬੰਦੇ ਦੀ ਹੈ। ਬੇਟਾ ਐਂ ਦੱਸ ਵੀ ਜ਼ਮੀਨ ਜਦੋਂ ਤੇਰੀ ਹੈ ਫਿਰ ਨੂੰਹ ਦੀ ਵੀ ਹੋ ਸਕਦੀ ਹੈ।
ਜਦੋਂ ਸੱਸ ਦੀ ਜ਼ਮੀਨ ਹੈ ਫਿਰ ਨੂੰਹ ਦੀ ਵੀ ਹੋਊਗੀ, ਠੀਕ ਹੈ, ਵੀ ਦੋਨਾਂ ਚੀਜ਼ਾਂ 'ਚ ਇਹਨੂੰ ਹਿੱਸਾ ਮਿਲ ਜੇ। ਇੱਥੇ ਪਿੰਡ ਵਾਲਿਆਂ ਦੀ ਉਦੋਂ ਉਹਨਾਂ ਨਾਲ ਕੋਈ ਲੜਾਈ ਨਹੀਂ, ਜਿਹੜੇ ਉਹ ਬਾਰ-ਬਾਰ ਨਾਂ ਧਰਦੀ ਆ ਨਾ। ਹੁਣ ਆਹ ਮੇਰਾ ਘਰ ਹੈ ਸਾਹਮਣੇ, ਹੁਣ ਅਸੀਂ ਮੇਰਾ ਬੇਟਾ ਨਾ ਲਿਕੜੇ ਬਾਹਰ, ਮੈਂ ਨਾ ਲਿਕਣਾ ਬਾਹਰ, ਸਾਡੇ ਤੇ ਇੰਨਾ ਕੁਛ ਕਰਦੀ ਆ, ਇਲਜ਼ਾਮ ਡੇਗਦੀ ਆ ਸਾਡੇ ਤੇ, ਤੂੰ ਸੋਚ ਵੀ ਨਹੀਂ ਸਕਦਾ। ਹੁਣ ਸਾਡੇ ਪੂਰਾ ਹਰਖ ਹੈ ਜਿਹੜਾ ਸਾਡਾ ਮੇਰਾ ਮੁੰਡਾ ਗੱਡੀ 'ਚ ਡਿੱਗਿਆ ਹੈ, ਠੀਕ ਹੈ। ਜਿੱਥੇ
ਤੁਸੀਂ ਕਹਿੰਦੇ ਹੋ ਵੀ ਜਦੋਂ ਮਰਜ਼ੀ ਉਹ ਆਉਣ ਆਪਦਾ ਜਿੱਥੇ ਮਰਜ਼ੀ ਉਰੇ ਆਪਦੇ ਘਰੇ ਆ ਕੇ ਤੁਹਾਡੇ ਵੱਲੋਂ ਕੋਈ ਰੋਕ ਟੋਕ ਨਹੀਂ।
ਅਸੀਂ ਕਹਿੰਦੇ ਆਪਦੇ ਜਦੋਂ ਮਰਜ਼ੀ ਆ ਕੇ ਵਰਤਣ, ਕੋਈ ਸਾਡੇ ਲਈ ਟੋਰ ਨਹੀਂ, ਕੁੜੀ ਦੀ ਮਦਦ ਅਸੀਂ ਦੇਵਾਂਗੇ। ਜੇ ਸਾਨੂੰ ਕੋਈ ਗਾਲ ਦੇਊਗੀ ਜਾਂ ਸਾਡੇ ਨਾਲ ਕੋਈ ਧੱਕਾਸ਼ਾਹੀ ਕਰਨਗੇ, ਫਿਰ ਸਾਡੇ ਪਿੰਡ ਕਹਿੰਦੇ ਖੈਰ ਨਹੀਂ ਰਹਿਣ ਦਿੰਦੇ।
ਆਪਣੀ ਨੂੰਹ ਨੂੰ ਹਿੱਸਾ ਦੇਣ ਜਿਹੜਾ।
ਆਪਦੀ ਨੂੰਹ ਨੂੰ ਹਿੱਸਾ ਦੇਣਾ ਸੀ, ਇਹਨਾਂ ਦੀ ਨਾ ਤਾਂ ਨੂੰਹ ਵਾਲੀ ਬੀਜਣੀ, ਨਾ ਅਸੀਂ ਉਹਨਾਂ ਵਾਲੀ ਬੀਜਣੀ। ਆਪਦੀ ਨੂੰਹ ਨੂੰ ਹਿੱਸਾ ਦੇ ਕੇ ਚਾਹੇ ਨਾਲ ਰੱਖਣ, ਚਾਹੇ ਬੇਟਾ ਇਹਨੂੰ ਇਹਦੇ ਕਮਰੇ 'ਚ ਬਿਠਾਉਣ, ਇਹਨੂੰ ਹਿੱਸਾ ਦੇ ਕੇ ਉਰੇ ਬਿਠਾਣ। ਜੇ ਸਾਡੇ ਨਾਲ ਕੋਈ ਤੇ ਇੱਕ ਕੋਈ ਮਾੜੀ ਮੋਟੀ ਗੱਲ ਕਰੂਗਾ, ਫਿਰ ਸਾਡੇ ਉਹਦੇ ਖੈਰ ਨਹੀਂ। ਅਸੀਂ ਉਹਨੂੰ ਕੋਈ ਕੁਛ ਨਹੀਂ ਕਹਿੰਦੇ। ਜੇ ਇੱਕ ਵਾਰੀ ਵੀ ਸਾਨੂੰ ਇੱਥੇ ਪਹਿਲਾਂ ਗਾਲ ਦੇ ਗਿਆ ਤੀ ਵੀ ਮੈਂ ਆ ਗਿਆ, ਮੈਂ ਫਲਾਣੇ ਦਾ ਜਮਾਈ ਤੇ ਦਾ, ਜੇ ਇੱਕ ਵਾਰੀ ਹੁਣ ਮਾੜਾ ਬੋਲ ਪਿਆ, ਸਾਰੇ ਗਵਾਂਢਾਂ ਨੇ ਮੱਥ ਰੱਖੀ ਹੈ ਵੀ ਗੁੱਛ ਲਾਂਗੇ। ਜੇ ਬੋਲਦਾ ਨਹੀਂ ਤਾਂ ਆਪਦੇ ਘਰੇ ਆ ਕੇ ਬਹਿ ਜੇ, ਕੋਈ ਚੱਕਰ ਨਹੀਂ, ਅਗਲੇ ਦਾ ਘਰ ਹੈ।
ਠੀਕ ਹੈ।